ਇੱਕ ਸੌ ਪੰਜ ਤੋਂ ਛੇ H P ਦਾ ਇੰਜਨ ਆ ਗਿਆ ਜੀ।
ਠੀਕ ਹੈ, ਠੀਕ ਹੈ ਜੀ। ਠੀਕ, ਇੱਕੋ ਟਰੈਕਟਰ ਆ ਬਈ ਇਹ ਜਿਹੜਾ ਡਿਲੀਵਰ ਕਰਿਆਗਾ ਆਪਣੇ ਮਾਨਸਾ ਏਰੀਆ ਦੇ ਵਿੱਚ?
ਹਾਂਜੀ ਹਾਂਜੀ, ਪਹਿਲਾ ਟਰੈਕਟਰ ਇਹ ਮਾਨਸਾ ਜ਼ਿਲ੍ਹੇ ਦਾ।
ਠੀਕ ਆ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਖੜਿਆਂਗੇ ਆਪਾਂ ਝੁਨੀਰ ਸ਼ਹਿਰ ਦੇ ਵਿੱਚ, ਬਾਈ ਨਾਲ ਗੱਲਬਾਤ ਕਰ ਦਿਆਂਗੇ। New holland ਬਾਈ ਅੱਜ ਬਾਈਆਂ ਨੇ ਸੇਲ ਕਰਿਆਗਾ, ਠੀਕ ਆ ਬਾਈ ਜੀ। ਐਚਪੀ ਵੀ ਪਤਾ ਕਰਾਂਗੇ ਵੀ ਕਿੰਨੇ ਐਚਪੀ ਦਾ ਕਰਿਆ ਗਿਆ ਤੇ ਕਿੱਥੇ ਡਿਲੀਵਰ ਕਰਿਆ ਗਿਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅੱਜ ਬਾਕੀ ਬਾਈ ਨਾਲ ਗੱਲਬਾਤ ਕਰ ਦਾਂਗੇ। ਬਾਈ ਸਤਿ ਸ੍ਰੀ ਅਕਾਲ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਜੀ ਕੀ ਹਾਲ ਚਾਲ ਹੈ ਜੀ? ਹਾਂ, ਵਧੀਆ ਵੀਰ ਜੀ, ਵਧੀਆ।
ਵਧੀਆ ਬਾਈ ਜੀ।
ਹਾਂਜੀ
ਤੇ ਸਭ ਤੋਂ ਪਹਿਲਾਂ ਬਾਈ ਸਾਰਿਆਂ ਨੂੰ ਵਧਾਈਆਂ ਦੇ ਦਈਏ ਨਾ ਬਾਈ।
ਵੀਰ ਜੀ, ਸਾਰੇ ਕਿਸਾਨ ਭਰਾ ਜਿਹੜੇ ਵੀਡੀਓ ਵੇਖ ਰਹੇ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਆਪਾਂ ਅੱਜ ਪਹਿਲਾ ਟਰੈਕਟਰ ਹੈਗਾ ਵਰਕ ਮਾਸਟਰ ਇੱਕ ਸੌ ਪੰਜ H P ਦਾ, ਮਾਨਸਾ ਜ਼ਿਲ੍ਹੇ ਦਾ ਡਿਲੀਵਰ ਕਰ ਰਹੇ ਹਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਖੜੇ ਕਿੱਥੇ ਆ ਇਸ ਵਕਤ ਆਪਾਂ ਜੀ?
ਖੜੇ ਆਪਾਂ ਇਸ ਟਾਈਮ ਝੁਨੀਰ, ਜ਼ਿਲ੍ਹਾ ਮਾਨਸਾ, ਸਰਸਾ ਰੋਡ ਦੇ ਉੱਪਰ ਆਪਣਾ ਸ਼ੋਰੂਮ ਆ ਜੀ।
ਠੀਕ ਹੈ, ਓਕੇ ਜੀ, ਠੀਕ ਹੈ ਜੀ।
ਬਾਈ ਨੂੰ ਮਾੜਾ ਸ਼ੋਰੂਮ ਬਾਰੇ ਲੋਕੇਸ਼ਨ ਦਾ ਮੋਬਾਈਲ ਚੈਨਲ ਆ।
ਲੋਕੇਸ਼ਨ ਤੇ ਨਿਗਾਹ ਮਰਵਾ ਦੇ ਬਾਈ। ਠੀਕ, ਠੀਕ ਹੈ ਬਾਈ ਜੀ ਜੇ
ਹਾਂਜੀ ਹਾਂ, ਤੇ ਜਿਹੜਾ ਇਹ ਇੱਕ ਸੌ ਪੰਜ ਵਰਕ ਮਾਸਟਰ ਆ ਗਿਆ ਜੀ, ਇਹਦੇ ਨਾਲ ਫੁੱਲ ਅਸੈਸਰੀ ਆਉਂਦੀ ਆ, ਅੱਠ ਵੇਟ ਤਾਂ ਮੂਹਰੇ ਆਉਂਦੀਆਂ ਪਲੇਟਾਂ ਇਹਦੇ ਜੀ।
ਓਕੇ ਜੀ, ਠੀਕ ਹੈ ਜੀ। ਲੈ ਮਿੱਤਰੋ, ਅੱਠ ਪਲੇਟਾਂ ਤੁਸੀਂ ਦੇਖ ਸਕਦੇ ਹੋ ਕਿ ਫਰੰਟ ਆਉਂਦੀਆਂ ਨੇ ਗਿਆ।
ਹਾਂ, ਨਹੀਂ ਆਦਰ ਟਰੈਕਟਰ ਦੇ ਨਹੀਂ ਅਸੈਸਰੀ ਕਿਸੇ ਤੇ ਆਉਂਦੀ।
ਠੀਕ, ਠੀਕ ਹੈ ਜੀ,
ਤੇ ਉਸ ਤੋਂ ਬਾਅਦ ਆ ਜਾਓ, ਇਹਦਾ ਇੰਜਨ ਆ ਗਿਆ ਜੀ ਇੱਕ ਸੌ ਪੰਜ ਤੋਂ ਛੇ H P ਦਾ ਇੰਜਨ ਆ ਗਿਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਸ ਤੋਂ ਬਾਅਦ ਆ ਜਾਓ ਗੇਅਰ।
ਮਤਲਬ ਕਹਿ ਸਕਦੇ ਹਾਂ ਕਿ ਤੇਤੀ ਸੌ ਪਲੱਸ ਸੀਸੀ ਇੰਜਨ ਆ ਗਿਆ ਨਾ ਜੀ, ਇੱਕ ਸੌ ਪੰਜ ਸੀਸੀ, ਇੱਕ ਸੌ ਪੰਜ ਪਲੱਸ ਛੇ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਤੇ ਬਾਕੀ ਬਾਈ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਵੀ ਝੋਟਾ ਗਾ ਨਾ ਬਾਈ, ਜਦੋਂ ਨਾ ਤੁਸੀਂ ਆਹ ਚੀਜ਼ ਚੱਕਦੇ ਆ ਨਾ, ਮਤਲਬ ਮਾੜਾ ਬੰਦਾ ਤਾਂ ਇਹਨੂੰ ਥੱਲੇ ਵੀ ਨਹੀਂ ਕਰ ਸਕਦਾ ਨਾ ਬਾਈ।
ਹਾਂਜੀ ਹਾਂਜੀ, ਨਹੀਂ ਕਰ ਸਕਦਾ ਜੀ।
ਠੀਕ ਆ ਬਾਈ, ਆਇਓ ਤੁਹਾਨੂੰ ਖੋਲ ਕੇ ਦਿਖਾਉਣੇ ਆਗੇ।
ਹਾਂਜੀ ਹਾਂਜੀ
ਲੈ ਬਾਈ ਚੈੱਕ ਕਰੋ ਬਾਈ, ਤੇ ਸਿੰਗਲ ਹੀ ਪੰਪ ਲੱਗਿਆ ਹੋਇਆ ਨਾ ਬਾਈ, ਤੇ ਇੰਨਾ ਬਾਈ ਜ਼ਬਰ ਇੰਨਾ ਜ਼ਬਰਦਸਤ ਆ ਬਾਈ ਸਿੰਗਲ ਪੰਪ ਵੀ, ਮਤਲਬ ਕਹਿ ਸਕਦੇ ਹਾਂ ਕਿ ਬਾਈ ਤੁਸੀਂ ਆਪ ਖੁਦ ਤੁਸੀਂ ਜੱਜ ਕਰਕੇ ਦੇਖੋ।
ਹਾਂ, ਸੌਕਰ ਲੱਗਿਆ ਜੀ ਸਿੰਗਲ।
ਲੈ ਬਾਈ ਇੰਨਾ ਹੈਵੀ ਹੈ ਨਾ ਬਾਈ। ਲੈ ਮਿੱਤਰੋ ਚੈੱਕ ਕਰੋ, ਤੇ ਵੱਡਾ ਏਅਰ ਕਲੀਨਰ ਆ ਗਿਆ ਬਾਈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਆਹ ਕਹਿ ਸਕਦੇ ਕੂਲਰ ਆ ਗਿਆ ਬਾਈ, ਤੇ ਇੱਥੋਂ ਬਾਈ ਸਾਰਾ ਤੇਲ ਠੰਡਾ ਹੋ ਕੇ ਜਾਣਾ ਗਾ ਨਾ ਬਾਈ।
ਹਾਂਜੀ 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 ਹਾਂਜੀ
ਠੀਕ ਆ ਬਾਈ, ਮਤਲਬ ਫੀਚਰ ਗਿਣਨ ਲੱਗ ਜੇ ਬਾਈ ਸਾਰਾ ਦਿਨ ਲੰਘ ਜਾਊਗਾ ਨਾ ਬਾਈ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਫੀਚਰ।
ਠੀਕ ਆ ਬਾਈ, ਇੱਕੋ ਟਰੈਕਟਰ ਆ ਬਾਈ ਇਹ ਜਿਹੜਾ ਡਿਲੀਵਰ ਕਰਿਆਗਾ ਆਪਣੇ ਮਾਨਸਾ ਏਰੀਆ ਦੇ ਵਿੱਚ?
ਹਾਂਜੀ ਹਾਂਜੀ, ਪਹਿਲਾ ਟਰੈਕਟਰ ਇਹ ਮਾਨਸਾ ਜ਼ਿਲ੍ਹੇ ਦਾ ਇੱਕ ਸੌ ਛੇ H P ਦੇ ਵਿੱਚ।
ਠੀਕ ਆ ਬਾਈ, ਠੀਕ ਆ ਬਾਈ ਜੀ, ਠੀਕ ਆ ਬਾਈ ਜੀ।
ਹਾਂਜੀ ਹਾਂਜੀ
ਬਾਕੀ ਦੇਖ ਸਕਦੇ ਹੋ ਕਿ ਮੈਨੂੰ ਲੱਗਦਾ ਤਕਰੀਬਨ ਬਈ ਪੰਤਾਲੀ ਸੌ ਪਲੱਸ ਜਿਹੜਾ ਹੈਗਾ ਗਾ ਬਾਈ ਇਹਦਾ ਆਇਲ ਦਾ ਟੈਂਕ ਹੈਗਾ ਬਾਈ, ਤੇ ਡਿਜੀਟਲ ਮੀਟਰਾਂ 'ਚ ਆ ਗਿਆ ਨਾ ਬਾਈ।
ਹਾਂ, ਡਿਜੀਟਲ ਮੀਟਰਾਂ 'ਚ ਆ ਗਿਆ। ਇਹਦੇ ਵੀਹ ਰਿਵਰਸ ਆ ਗਏ, ਵੀਹ ਫਾਰਵਰਡ ਗੇਅਰ ਆ ਗਏ ਜੀ ਇਹਦੇ।
ਠੀਕ ਆ ਬਾਈ। ਤੇ ਜਿਹੜਾ ਆ ਬਾਈ ਸਲੈਂਸਰ ਆ ਸਾਇਲੈਂਟ ਰਹੂਗਾ ਬਾਈ?
ਹਾਂਜੀ ਹਾਂ, ਪੂਰਾ ਸਾਇਲੈਂਟ ਜੀ ਜਮਾ।
ਠੀਕ ਆ ਜੀ, ਮਤਲਬ ਕਹਿ ਸਕਦੇ ਹਾਂ ਕਿ ਬਾਈ ਤੁਸੀਂ ਚਾਹੇ ਬਾਈ ਬਾਰਾਂ ਘੰਟੇ ਛੱਡੋ, ਤੇਰਾਂ ਘੰਟੇ, ਚੌਦਾਂ ਘੰਟੇ, ਜਿੰਨਾ ਟਾਈਮ ਮਰਜ਼ੀ ਟਰੈਕਟਰ ਚਲਾ ਲਓ ਬਾਈ, ਤੁਹਾਨੂੰ ਇੰਨਾ ਕੰਫਰਟੇਬਲ ਫੀਲ ਹੋਊਗਾ ਬਾਈ, ਨਾ ਤੁਹਾਡੇ ਕੰਨ ਵੱਜਣਗੇ ਤੇ ਨਾ ਹੀ ਤੁਹਾਨੂੰ ਕੋਈ ਵੀ ਥਕਾਵਟ ਮਹਿਸੂਸ ਹੋਊਗੀ ਬਾਈ।
ਹਾਂਜੀ ਹਾਂ
ਤੇ ਜਿਹੜਾ ਬਾਈ ਸਟੀਅਰਿੰਗ ਆ ਇਹ ਵੀ ਐਡਜਸਟੇਬਲ ਚ ਆ ਗਿਆ ਬਾਈ?
ਹਾਂ, ਐਡਜਸਟੇਬਲ ਸਟੀਅਰਿੰਗ ਆ ਗਿਆ ਜੀ।
ਠੀਕ ਹੈ, ਐਡਜਸਟੇਬਲ ਸਟੀਅਰਿੰਗ ਆ ਗਿਆ ਤੇ ਐਡਜਸਟੇਬਲ ਬਾਈ ਸੀਟ ਆ ਗਿਆ ਨਾ ਬਾਈ।
ਹਾਂਜੀ ਹਾਂਜੀ, ਏਅਰ ਪ੍ਰੈਸ਼ਰ ਵਾਲੀ ਆ ਗਈ ਜੀ ਸੀਟ।
ਸੀਟ ਦੇ ਵਿੱਚ ਵੀ ਮਿੱਤਰੋ ਇੰਨੇ ਫੀਚਰ ਨੇਗੇ। ਠੀਕ ਹੈ ਜੀ,
ਏਅਰ ਪ੍ਰੈਸ਼ਰ ਆ, ਜਿੰਨਾ ਵਜਨ ਉਸ ਹਿਸਾਬ ਤੇ ਸੈੱਟ ਹੋ ਜਾਂਦੀ ਹੈ।
ਠੀਕ ਹੈ ਜੀ। ਮਤਲਬ ਉੱਥੇ ਆਟੋਮੈਟਿਕ ਐਡਜਸਟ ਹੋ ਜੀ, ਜੇ ਹਲਕਾ ਬੰਦਾ ਤਾਂ ਉੱਪਰ ਰਹੂਗਾ ਤੇ ਭਾਰਾ ਤਾਂ ਥੱਲੇ ਥੋੜਾ ਜਿਹਾ ਹੋ ਜਾਊਗਾ ਨਾ ਬਾਈ।
ਹਾਂਜੀ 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 ਹਾਂਜੀ
ਠੀਕ ਆ ਬਾਈ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਵੀ ਟਰੈਕਟਰ ਝੋਟਾ ਗਾ, ਤੇ ਬੈਕ ਸਾਈਡ ਤੇ ਵੀ ਬਈ ਪਲੇਟ ਆ ਗਈ ਨਾ, ਡਬਲ ਪਲੇਟ ਆ ਗਈ ਨਾ ਬਾਈ।
ਹਾਂਜੀ ਹਾਂ ਹਾਂ, ਡਬਲ ਡਬਲ ਆ ਗਏ ਜੀ ਮਗਰ।
ਠੀਕ ਹੈ ਜੀ, ਮਤਲਬ ਕਹਿ ਸਕਦੇ ਵੀ ਪੰਜਾਹ ਪੰਜਾਹ ਕੇਜੀ ਦੀ ਡਬਲ ਪਲੇਟਾਂ ਆ ਗਈਆਂ ਬਾਈ, ਤੇ ਟੋਟਲ ਹੈਗਾ ਇੱਕ ਕੁਇੰਟਲ, ਦੋ ਕੁਇੰਟਲ ਦੋਨੇ ਟਾਇਰਾਂ 'ਚ ਵੇਟਾਂ ਜਾ ਗਿਆ ਨਾ ਬਾਈ।
ਹਾਂਜੀ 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 ਹਾਂਜੀ
ਤੇ ਟਾਇਰ ਰਹਿਣਗੇ ਬਈ ਇਹਦੇ ਅਠਾਰਾਂ ਨੂੰ ਤੀਹ ਦੇ ਨਾ ਬਾਈ, ਅਠਾਰਾਂ ਚਾਰ ਤੀਹ ਦੇ, ਮਤਲਬ ਕਹਿ ਸਕਦੇ ਵੀ ਕੰਬਾਈਨ ਦੇ ਟਾਇਰਾਂ ਵਾਲਾ ਟਰੈਕਟਰ ਆ ਗਿਆ।
ਹਾਂ, ਅਠਾਰਾਂ ਚਾਰ ਤੀਹ ਜੀ। ਹਾਂਜੀ, ਦੋ
ਤੇ ਬਾਕੀ ਬਈ ਆਹ ਦੇਖੋ ਬਈ ਸੇਬ ਵਾਲਾ ਆ ਗਿਆ ਨਾ ਬਈ।
ਹਾਂਜੀ ਹਾਂਜੀ, ਲੈਫਟ ਨੂੰ ਆ ਗਈ।
ਠੀਕ ਆ ਜੀ, ਠੀਕ ਆ ਬਾਈ, ਟੋਟਲ ਸਾਰੇ ਕੰਮ ਕਰਨਗੇ ਬਾਈ?
ਹਾਂਜੀ ਹਾਂਜੀ, ਸਾਰੇ ਕਰਨਗੇ।
ਠੀਕ ਆ ਬਾਈ, ਦੇਖ ਸਕਦੇ ਹੋ ਕਿ ਬਾਈ ਝੋਟਾ ਟਰੈਕਟਰ ਹੈਗਾ। ਤੇ ਇਹਦੀ ਪੀਟੀਓ ਬਾਈ ਕਿੰਨੇ ਆ ਗਈ ਬਾਈ ਜੀ?
ਪੀਟੀਓ ਆ ਗਈ ਦੀ ਜੀ ਇਕਾਨਵੇਂ ਤੋਂ ਲੈ ਕੇ ਪਚਾਨਵੇਂ ਐਚਪੀ ਪੀਟੀਓ ਪਾਵਰ ਆ ਗਈ ਦੀ।
ਠੀਕ ਆ ਜੀ।
ਹਾਂਜੀ।
ਠੀਕ ਆ ਬਈ, ਜਿਹੜੇ ਬਾਈਆਂ ਨੇ ਬਈ ਟਰੈਕਟਰ ਲਿਆ ਹੈਗਾ ਹਨਾ ਬਈ, ਉਹਨਾਂ ਨੇ ਖਾਸ ਕਾਹਦੇ ਵਾਸਤੇ ਚੱਲਿਆ ਹੈਗਾ?
ਬੇਲਰ ਵਾਸਤੇ ਜੀ।
ਬੇਲਰ ਵਾਸਤੇ ਲਿਆ ਹੈਗਾ।
ਹਾਂਜੀ ਹਾਂ, ਬੇਲਰ ਵਾਸਤੇ।
ਠੀਕ ਹੈ, ਲੈ ਮਤਲਬ ਬੇਲਰ ਵਾਸਤੇ ਲਿਆ ਹੈਗਾ। ਇੱਕ ਹੋਰ ਗੱਲ ਆ ਬਈ, ਖਾਸੀਅਤ ਆ ਗਈ ਖਾਸ ਕਰਕੇ New holland ਟਰੈਕਟਰ ਦੀ। ਖਾਸ ਕੀ ਗੱਲ ਆ ਗਈ, ਜਿਹੜੇ ਬਈ ਆਹ ਹੁੰਦੇ ਨੇ ਕਿ ਤੁਸੀਂ ਸਪੈਸ਼ਲ ਐਡੀਸ਼ਨ ਦੇ ਵਿੱਚ ਦੇਖੇ ਹੋਣੇ ਅਠਾਰਾਂ ਮਾਡਲ ਤੋਂ ਪਲੱਸ ਪਲੱਸ ਵਾਲਿਆਂ ਦੇ ਇਹ ਹੈਵੀ ਜੈਕ ਲੱਗੇ ਹੁੰਦਾਗਾ ਨਾ, ਇਹਦੇ ਪਰ ਡਬਲ ਜੈਕ ਆਗਾ ਨਾ ਬਈ।
ਹਾਂਜੀ ਹਾਂ, ਡਬਲ ਜੈਕ ਦਿੱਤਾ ਜੀ।
ਠੀਕ ਹੈ, ਲੈ ਮਿੱਤਰੋ ਆਹ ਦੇਖ ਸਕਦੇ ਹੋ ਕਿ ਇਹਨਾਂ ਤੁਸੀਂ ਹੋਰ ਟਰੈਕਟਰ ਲੈਣ ਜਾਓਗੇ, ਕੋਈ ਟਰੈਕਟਰ ਤੇ ਦੇਖ ਲਿਓ, ਤੁਹਾਨੂੰ ਛੇਤੀ ਨਾ ਬਈ ਲਿਫਟ ਕੰਪੈਸਿਟੀ ਬਈ ਹੈਵੀ ਮਿਲਣੀ ਨਹੀਂ ਹੈਗੀ। ਇਹਦੀ ਲਿਫਟ ਕੰਪੈਸਿਟੀ ਹੈਗੀ ਬਾਈ ਜੀ ਪੈਂਤੀ ਸੌ ਕੇਜੀ।
ਪੈਂਤੀ ਸੌ ਕੇ ਜੀ ਜੀ।
ਠੀਕ ਹੈ, ਲੈ ਮਿੱਤਰੋ ਪੈਂਤੀ ਸੌ ਕੇਜੀ ਪਲੱਸ ਬਾਈ ਜੀ ਇਹਦੀ ਹੈਗੀ ਹੈਗੀ ਲਿਫਟ ਕੰਪੈਸਿਟੀ।
ਹਾਂ, ਪੈਂਤੀ ਸੌ ਕੇਜੀ ਲਿਫਟ ਬੈਠ। ਹਾਂ, ਆ ਕਨੋਪੀ ਆ, ਰੌਫਸ ਆ ਗਿਆ, ਦੇਖੋ ਕਿੰਨਾ ਹੈਵੀ ਲੱਗਿਆ ਹੋਇਆ ਜੀ।
ਤੇ ਜਿਹੜੀ ਆ ਬਈ ਆਪਾਂ ਉੱਪਰ ਕਹਿ ਸਕਦੇ ਫਾਈਬਰ ਹੁੱਡ। ਠੀਕ ਹੈ ਜੀ, ਮੈਂ ਕਹਿ ਸਕਦਾ ਨਾ ਵੀ ਇਕੱਲੇ ਇਹਦੇ ਉੱਪਰ ਨਹੀਂ ਚੜਿਆ ਹੋਏਗਾ ਵੀ ਸਾਹਮਣੇ ਆਪਾਂ ਕਹਿ ਸਕਦੇ ਆ ਫੈਂਡਰਾਂ ਦੇ ਉੱਪਰ ਹੈ ਨਾ ਬਈ, ਫੈਂਡਰਾਂ ਦੇ ਉੱਪਰ ਉਹ ਟੁੱਟਣ ਦੇ ਬਈ ਜੀ ਥੋੜਾ ਜ਼ਿਆਦਾ ਖਤਰਾ ਰਹਿੰਦਾ।
ਦੇਖ। ਹਾਂਜੀ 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 ਹਾਂ
ਆਹ ਚੈੱਕ ਕਰੋ ਬਈ, ਥੱਲੇ ਵੀ ਬਈ ਪੂਰੀ ਫੁੱਲ ਸਪੋਰਟ ਦੇ ਨਾਲ ਉਹ ਕਰਿਆ ਹੋਇਆ ਹੈਗਾ। ਤੇ ਅੱਜ ਕੱਲ ਬਈ ਜਿਵੇਂ ਕੰਬਾਈਨਾਂ ਦੇ ਵਿੱਚ ਯੂਰੀ ਟੈਂਕ ਲੱਗਦਾ ਬਈ, ਉਹ ਵੀ ਇਹਦੇ ਵੀ ਹੈਗਾ।
ਹਾਂਜੀ ਹਾਂਜੀ ਇਹਦੇ ਜੂਰੀ ਚ ਆ ਗਿਆ ਜੀ।
ਠੀਕ ਹੈ ਜੀ, ਬਾਕੀ ਲੈ ਬਈ ਬਾਈ ਬੈਠ ਕੇ ਦਿਖਾਉਂਦਾ ਗਾ, ਦੇਖਦੇ ਆ ਕਿੰਨਾ ਕੁ ਕੰਫਰਟੇਬਲ ਪੀਸ।
ਹਾਂਜੀ ਹਾਂ, ਆ ਦੇ ਕੰਫਰਟੇਬਲ ਆ ਸੀਟ ਆ, ਇਸ ਤੋਂ ਸਟੀਅਰਿੰਗ ਕਰਨਾ ਜੀ, ਉੱਪਰ ਨੀਚੇ ਕਰੋ।
ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ ਕੰਫਰਟੇਬਲ ਸੀਟ ਆ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਪੂਰਾ ਜੀ।
ਲੈ ਵੀ ਆ ਕੈਮਰਾ ਫੜਾ ਦੇ ਕਰਾ, ਆਪਾਂ ਤੁਹਾਨੂੰ ਥੋੜੇ ਫੀਚਰ ਵੀ ਦਿਖਾ ਦਈਏ। ਸਟਾਰਟ ਕਰੀਏ ਵੀਡੀਓ ਮਾੜਾ ਜਿਹਾ ਟਰੈਕਟਰ।
ਹਾਂਜੀ,
ਲੈ ਵੀ ਦੇਖ ਸਕਦੇ ਹੋ ਟਰੈਕਟਰ ਸਟਾਰਟ ਹੋ ਗਿਆ ਬਾਈ। ਟਰੈਕਟਰ ਬਾਈ ਇੰਨੀਆਂ ਖੂਬੀਆਂ ਨੇਗੀਆਂ, ਜੇ ਕੋਈ ਵੀ ਜਵਾਕ ਬਾਈ ਤੇ ਚਲਾ ਲੂਗਾ ਕੋਈ?
ਨਹੀਂ ਚਲਾ ਸਕਦਾ ਵੀਰ ਜੀ ਦੇ ਲਾਉਂਦੇ ਉਹਨਾਂ ਜੇ ਸਟਾਰਟ ਨਹੀਂ ਹੁੰਦਾ।
ਨਹੀਂ ਚਲਾ। ਠੀਕ ਆ,
ਜੇ ਹੈਂਡ ਬ੍ਰੇਕ ਕੱਢ ਦੋ ਤਾਂ ਸਟਾਰਟ ਨਹੀਂ ਹੋਊਗਾ, ਜਦੋਂ ਹੈਂਡ ਬ੍ਰੇਕ ਲਾਤੇ ਫਿਰ ਉਸ ਤੋਂ ਬਾਅਦ ਸਟਾਰਟ ਹੋਊਗਾ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ,
ਹਾਂਜੀ ਹਾਂ, ਉਸ ਤੋਂ ਬਾਅਦ ਇਹਦਾ ਕੀ ਹੈ ਜ਼ਿਆਦਾ ਤਾਂ ਆਪਾਂ।
ਓਕੇ ਜੀ। ਜਿਵੇਂ ਆਪਾਂ ਬਾਈ ਦੱਸਿਆ ਸੀਗਾ ਵੀਹ ਪਲੱਸ ਵੀਹ ਬੈਕ ਆ, ਉਵੇਂ ਹੈਗਾ ਬਾਈ।
ਹਾਂਜੀ ਹਾਂ ਹਾਂਜੀ ਹਾਂ, ਆਹ ਦੇਖੋ ਆਪਾਂ
ਠੀਕ ਹੈ, ਲੈ ਮਿੱਤਰੋ ਆ ਲਓ ਬਈ, ਚੈੱਕ ਕਰੋ।
ਆ ਬਿਨਾਂ ਕਲੱਚ ਦੱਬੇ ਅੱਗੇ ਪਿੱਛੇ ਹੋਊਗਾ ਜੀ।
ਓਕੇ, ਰਿਵਰਸ ਵੀਹ ਪਲੱਸ ਤੇ ਵੀਹ ਬੈਕ ਆਣਾ ਬਾਈ।
ਹਾਂ, ਕਲੱਚ ਦੱਬਣ ਦੀ ਲੋੜ ਨਹੀਂ। ਹਾਂਜੀ ਹਾਂ, ਪਾਵਰ ਸੱਟ ਲਾ ਗਿਆ ਜੀ। ਆ ਦੇਖੋ, ਕੋਈ
ਠੀਕ ਆ ਬਾਈ, ਲੈ ਮਿੱਤਰੋ
ਕਲੱਚ ਦੱਬਣ ਦੀ ਕੋਈ ਨਹੀਂ।
ਟਰੈਕਟਰ ਸਾਇਲੈਂਟ ਵੀ ਬਾਈ ਇੰਨਾ ਗਾ ਨਾ ਵੀ ਕਹਿ ਸਕਦਾ ਨਾ ਬਈ ਜਿਵੇਂ ਮਰਜ਼ੀ ਕੰਮ ਕਰੀ ਜਾਈਏ ਹਨਾ।
ਹਾਂਜੀ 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 ਹਾਂਜੀ
ਠੀਕ ਆ ਬਾਈ, ਤੇ ਇਹ ਕੀ ਚੀਜ਼ ਆ ਗਈ ਬਾਈ, ਇਹਨਾਂ ਬਾਰੇ ਥੋੜੀ ਜਿਹੀ ਨੌਲੇਜ ਦੇ ਦਈਏ ਆਪਾਂ ਬਾਈ।
ਹਾਂਜੀ, ਇਹ ਡਿਸਟ੍ਰੀਬਿਊਟਰ ਆ ਗਏ ਜਿਹਦੇ ਜਿਹੜੇ ਮਗਰ ਛੇ ਆਪਾਂ ਕਪਲਰ ਦਿਖਾਏ ਨੇ, ਤਿੰਨ ਡਿਸਟ੍ਰੀਬਿਊਟਰ ਆ ਗਏ ਜੀ।
ਓਕੇ ਜੀ, ਵੀ ਜਿਵੇਂ ਸਾਈਡ ਤੇ ਕਰਨਾ ਨਾ ਬੇਲਰ।
ਹਾਂਜੀ ਹਾਂਜੀ ਹਾਂ, ਬੇਲਰਾਂ ਵਾਸਤੇ ਆ ਗਿਆ।
ਠੀਕ ਆ,
ਹੂੰ, ਆਹ ਵੀ ਰੇਸ ਆ ਗਈ ਜੀ।
ਠੀਕ ਆ ਜੀ, ਇਹ ਹੈਂਡ ਰੇਸ ਆ ਗਈ ਬਾਈ।
ਹਾਂਜੀ ਹਾਂਜੀ
ਠੀਕ ਆ, ਲੈ ਮਤਲਬ ਇਹ ਹੈਂਡ ਰੇਸ ਆ ਗਈ। ਬਾਕੀ ਬਈ ਤੁਸੀਂ ਦੇਖ ਸਕਦੇ ਹੋ ਕਿ ਜਗ੍ਹਾ ਵੀ ਬਹੁਤ ਦਿੱਤੀ ਹੈ, ਜੇ ਤੁਸੀਂ ਚੀਜ਼ ਰੱਖਣੀ ਹੈ ਇਹਨਾਂ ਤੇ ਵੀ ਉਹ ਹੋ ਜਾਂਦਾ ਨਾ ਬਈ।
ਹੂੰ ਹਾਂਜੀ ਹਾਂ, ਆ ਆ ਗਿਆ, ਇਹਦਾ ਬਹੁਤ ਚਿਰ ਦਾ ਪੁਰਾਣਾ ਫੀਚਰ ਆ ਜੀ, ਲਿਫਟ ਵਾਸਤੇ ਆ ਇਹ।
ਠੀਕ ਹੈ ਜੀ, ਇਹਦੇ ਨਾਲ ਹੀ ਲਿਫਟ ਉਰੇ ਚੱਕੀ ਜਾਂਦੀ ਹੈ ਬਈ।
ਹਾਂ, ਉੱਪਰ ਨੀਚੇ ਕਰਨ ਵਾਸਤੇ। ਹਾਂਜੀ ਹਾਂ, ਉੱਪਰ ਨੀਚੇ ਕਰਨ ਵਾਸਤੇ, ਜਿਵੇਂ ਆਪਾਂ ਕੋਈ ਜੇ ਉਸ ਤੋਂ ਬਾਅਦ ਬਾਹੀ 'ਚ ਵੀ ਕੰਮ ਲੈਣਾ ਭਾਰੀ ਇੰਪਲੀਮੈਂਟ ਤੇ, ਇੱਥੋਂ ਇੱਕ ਵਾਰੀ ਲੀਵਰ ਸੈੱਟ ਕਰ ਲਓ, ਉਸ ਤੋਂ ਬਾਅਦ ਲੀਵਰ ਸੇੜਨ ਦੀ ਲੋੜ ਨਹੀਂ ਹੈਗੀ।
ਓਕੇ ਓਕੇ,
ਜਿੰਨੀ ਲੋੜ ਹੈ ਇਹ ਤੋਂ ਚੱਕੋ, ਧਰੋ, ਚੱਕੋ ਧਰੋ, ਆ ਚੀਜ਼ ਹੈ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਆ ਬਾਈ।
ਜਿੰਨੀ ਆਪਾਂ ਮੰਨ ਲਓ ਜੀ ਸੈਂਸਿੰਗ ਕਰਤੀ ਤਾਂ ਉਨੀ ਉੱਚੀ ਲਿਫਟ ਚੱਕੋ, ਆਈ ਨਹੀਂਗਾ ਵੀ ਜ਼ਿਆਦਾ ਚੱਕ ਲਓ।
ਠੀਕ ਹੈ ਜੀ। ਜਿਹੜਾ ਇਹ ਟਰੈਕਟਰ ਆ ਜਾਂਦਾ ਬਾਈ, ਸੀਆਰਡੀ ਚ ਆ ਜਾਂਦਾਗਾ।
ਹਾਂ, ਸੀ ਆਰ ਡੀ ਐਚ P C R ਆ ਗਿਆ।
ਲੈ ਮਿੱਤਰੋ, ਸੀਆਰਡੀ ਚ ਟਰੈਕਟਰ ਆ ਗਿਆ। ਬਾਕੀ ਦੇਖ ਸਕਦੇ ਹੋ, ਐਡਜਸਟੇਬਲ ਸਟੀਅਰਿੰਗ, ਐਡਜਸਟੇਬਲ ਸੀਟ ਬਾਈ ਜੀ।
ਹਾਂਜੀ ਹਾਂ, ਆਹ ਇੱਥੇ ਲੱਗਿਆ ਹੋਇਆ।
ਬਾਕੀ ਬਾਈ ਦੇਖ ਸਕਦੇ ਹੋਗੇ, ਠੀਕ ਹੈ ਬਾਈ। ਤੇ ਬਾਕੀ ਬਾਈ ਕਹਿੰਦਾ ਨਾ ਇੰਨਾ ਘੈਂਟ ਫੀਲ ਹੋ ਰਿਹਾ ਕਿ ਜਿੰਨਾ ਟਾਈਮ ਮਰਜ਼ੀ ਟਰੈਕਟਰ ਚਲਾਈ ਚੱਲੀਏ ਤੇ ਕੰਨ ਵੀ ਨਹੀਂ ਖਾਂਦਾ ਨਾ ਬਾਈ।
ਹੂੰ, ਬਹੁਤ ਸਾਇਲੈਂਟ ਆ ਜੀ। ਹਾਂਜੀ ਹਾਂ।
ਤੇ ਬਾਕੀ ਚੈੱਕ ਕਰ ਸਕਦੇ ਹੋ ਬਾਈ, ਇੱਕ ਸੌ ਪੰਜ ਤੋਂ ਪਲੱਸ ਛੇ ਐਚਪੀ ਦਾ ਟਰੈਕਟਰ ਹੈ ਬਾਈ। ਤੇ ਫਾਈਬਰ ਹੁੱਡ ਵੀ ਬਾਈ ਹੋਰਾਂ ਨਾਲੋਂ ਅਲੱਗ ਆਣਾ ਇਹਦੀ।
ਹਾਂਜੀ, ਅਲੱਗ ਆ ਜੀ।
ਠੀਕ ਆ ਬਾਈ। ਬਾਕੀ ਦੇਖ ਸਕਦੇ ਹੋ ਬਾਈ, ਕੋਈ ਬਾਈ ਪਾਰਟ ਪੂਟ ਵਗੈਰਾ ਕੋਈ ਦਿੱਕਤ ਤਾਂ ਨਹੀਂ ਆਉਂਦੀ ਮਿਲਣ ਦੀ?
ਨਾ ਨਾ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਫੁੱਲ ਸਪੇਅਰ ਪਾਰਟ ਮਿਲੂਗਾ ਜੀ।
ਠੀਕ ਆ ਬਾਈ। ਬਾਕੀ ਆਪਾਂ ਲੋਕੇਸ਼ਨ ਦੱਸ ਦਈਏ ਬਾਈ, ਕਿੱਥੇ ਆਉਣਾਗਾ ਖਰੀਦਣ ਲਈ?
ਹਾਂਜੀ, ਆਪਣੇ ਸਰਸਾ ਰੋਡ ਦੇ ਉੱਪਰ ਆ ਝੁਨੀਰ ਆ ਜੀ, ਜ਼ਿਲ੍ਹਾ ਮਾਨਸਾ ਆਪਣਾ।
ਠੀਕ ਹੈ ਜੀ, ਓਕੇ ਜੀ।
ਹਾਂਜੀ ਹਾਂਜੀ ਹਾਂ, ਕੋਈ ਵੀ।
ਇੱਥੇ ਆ ਕੇ ਟਰੈਕਟਰ ਕੋਈ ਵੀ ਬਾਈ ਕਰ ਸਕਦੇ ਹੋ। ਮੋਬਾਈਲ ਨੰਬਰ ਦੱਸ ਦੀ ਬਈ ਮਾੜਾ ਜਿਹਾ ਇੱਕ ਵਾਰੀ ਆਪਾਂ।
ਹਾਂਜੀ ਹਾਂ, ਨੱਬੇ ਛੇ ਸਤਾਨਵੇਂ ਪੈਂਹਠ ਹਜ਼ਾਰ ਆਪਣਾ ਮੋਬਾਈਲ ਨੰਬਰ ਆ ਜੀ, ਇਹਦੇ ਕਨੈਕਟ ਕਰ ਸਕਦੇ ਹੋ।
ਓਕੇ ਬਾਈ ਜੀ, ਠੀਕ ਆ ਬਾਈ, ਠੀਕ ਆ ਬਾਈ ਜੀ।
ਹਾਂਜੀ, ਗੱਲ ਕਰ ਆਪਾਂ ਟਰੈਕਟਰ ਆਪਦੇ ਏਰੀਏ 'ਚ ਦਿੰਦੇ, ਆਊਟ ਆਫ ਨਹੀਂ ਵੇਚਦੇ।
ਠੀਕ ਹੈ ਜੀ। ਮਤਲਬ ਮਾਨਸਾ ਏਰੀਆ ਦਾ ਉਰੇ ਆ ਕੇ ਕੋਈ ਵੀ ਬਾਈ ਸੰਪਰਕ ਕਰ ਸਕਦਾ ਹੈ ਨਾ ਬਾਈ?
ਹਾਂ ਹਾਂਜੀ ਹਾਂਜੀ ਹਾਂ, ਨਹੀਂ ਆਪਣੇ ਕੋਲੇ ਸਰਦੂਲਗੜ੍ਹ ਏਰੀਆ, ਆਪਾਂ ਸਰਦੂਲਗੜ੍ਹ ਏਰੀਏ 'ਚ ਟਰੈਕਟਰ ਦਿੰਦੇ ਆ ਜੀ।
ਓਕੇ ਜੀ, ਠੀਕ,
ਹਾਂ ਵੀ ਜਿਵੇਂ ਆਦਰ ਬਠਿੰਡਾ ਆ ਗਿਆ, ਉਹ ਬਠਿੰਡੇ ਨਜ਼ਦੀਕੀ ਕਰਨ, ਸੰਗਰੂਰ ਵਾਲੇ ਸੰਗਰੂਰ ਖਰੀਦਣ ਜੀ।
ਓਕੇ ਜੀ, ਠੀਕ ਹੈ ਜੀ। ਮਤਲਬ ਉਰੇ ਆ ਕੇ ਟਰੈਕਟਰ ਕੋਈ ਵੀ ਬਾਏ ਕਰ ਸਕਦਾ ਗਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ,
ਠੀਕ ਹੈ ਬਾਈ। ਬਾਕੀ ਬਾਈ ਮੋਬਾਈਲ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾਗਾ, ਉਹ ਤੇ ਆ ਕੇ ਤੁਸੀਂ ਸੰਪਰਕ ਜ਼ਰੂਰ ਕਰ ਸਕਦੇ ਹੋ। ਤੇ ਬਾਕੀ ਬਾਈ ਮੇਰੇ ਵੱਲੋਂ ਮਾਖੇ ਵਾਲੇ ਵੀਰਾਂ ਨੂੰ ਬਾਈ ਇੱਕ ਵਾਰ ਤੋਂ ਫਿਰ ਵਧਾਈਆਂ, ਤੁਸੀਂ ਵੀ ਬਾਈ ਵਧਾਈਆਂ ਜ਼ਰੂਰ ਦਿਓ ਬਾਈ ਨੂੰ। ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਵਧੀਆ ਲੱਗਿਆ ਬਾਈ ਜੀ।
ਠੀਕ ਆ ਵੀਰ ਜੀ, ਓਕੇ ਵੀਰ। ਹਾਂਜੀ।
ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੇ ਕਿਸੇ ਵੀਰ ਨੇ ਟਰੈਕਟਰ ਬਾਏ ਕਰਨਾ ਤਾਂ ਆਜੋ ਬਾਈ ਝੁਨੀਰ। ਧੰਨਵਾਦ।